ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਤਿੰਨ ਕੁ ਵਜੇ ਦਾ ਟਾਈਮ ਆ ਤੇ ਮੈਂ ਧਰ ਰਹੀ ਸੀਗੀ ਦਾਲ। ਦਾਲ ਉਹੀ ਧਰਾਂਗੇ, ਦਾਲ ਛੋਲੇ ਤੇ ਹਰੀ ਮੂੰਗੀ, ਕਿਉਂਕਿ ਸਹਿਜਪ੍ਰੀਤ ਦੀ ਫੇਵਰਟ ਆ ਅਤੇ ਉਹ ਥੋੜ੍ਹਾ ਚਿਰ ਬਾਅਦ ਕਹਿ ਦਿੰਦਾ ਹੁੰਦਾ, ਮੰਮੀ ਇਹ ਦਾਲ ਬਣਾ ਲਾ। ਅਤੇ ਅੱਜ ਆਪਾਂ ਕੁੱਕਰ ਦੇ ਵਿੱਚ ਧਰਾਂਗੇ, ਕਿਉਂਕਿ ਜੀ ਇੱਕ ਤਾਂ ਗੈਸ ਬਹੁਤ ਜ਼ਿਆਦਾ ਬਣੀ ਹੋਈ ਸੀਗੀ, ਨਾਲੇ ਬਾਹਰ ਥੋੜ੍ਹੀ ਜਿਹੀ ਹਵਾ ਚੱਲ ਰਹੀ ਸੀ, ਨਾਲੇ ਆਪਾਂ ਨੇ ਹਾਲੇ ਆਪਣੇ ਪਸ਼ੂਆਂ ਦਾ ਕੰਮ ਕਰਨਾ ਸੀ, ਉਹ ਵਿਚਾਲੇ ਪਿਆ ਏ, ਤਾਂ ਕਰਕੇ ਨਾ ਫਿਰ ਮੈਂ ਕੁੱਕਰ ਗੈਸ 'ਤੇ ਹੀ ਧਰਤਾ ਅੱਜ, ਕਿਉਂਕਿ ਮੈਂ ਬੇਫਾਲਤੂ ਹੈ ਨਾ ਗੈਸ ਜਾ ਰਹੀ ਆ ਅਤੇ ਵੀ ਚਲੋ ਇਹਦੀ ਵਰਤੋਂ ਕਰ ਲੈਂਦੇ ਹਾਂ, ਵੀ ਇੱਥੇ ਦਾਲ ਬਣਾ ਲੈਂਦੇ ਹਾਂ। ਦਾਲ ਮੇਰੀ ਨਾ ਕਾਫੀ ਟਾਈਮ ਪਹਿਲਾਂ ਦੀ ਭਿਉਂ ਕੇ ਰੱਖੀ ਹੋਈ ਸੀਗੀ, ਫਿਰ ਭਿਉਂ ਕੇ ਰੱਖਣ ਨਾਲ ਵੀ ਫੁੱਲ ਜਾਂਦੀ ਆ, ਫਿਰ ਛੇਤੀ ਬਣ ਜਾਂਦੀ ਆ। ਅਤੇ ਇਹਦੀਆਂ ਜਿੰਨੀਆਂ ਕੁ ਸੀਟੀਆਂ ਵੱਜਣਗੀਆਂ ਵਜਾ ਲਾਂਗੇ ਅਤੇ ਆਪਾਂ ਇਹਨੂੰ ਢੱਕਣ ਨੂੰ ਸਮਾਰ ਕੇ ਲਾ ਜਾਂਗੇ। ਵਿੱਚ ਥੋੜ੍ਹਾ ਜਿਹਾ ਤੇਲ ਪਾਤਾ ਸੀਗਾ ਮੈਂ ਸਰ੍ਹੋਂ ਦਾ, ਵੀ ਫਿਰ ਉਹਦੇ ਨਾਲ ਉਬਲਦੀ ਨਹੀਂ ਗੀ। ਹਲਦੀ ਅਤੇ ਨੂਣ ਪਾ ਕੇ ਆਪਾਂ ਨੇ ਬਸ ਦਾਲ ਬਣਨੀ ਧਰਤੀ ਅਤੇ ਇਹ ਬਣੀ ਜਾਊਗੀ। ਆਪਾਂ ਅਜਾਂ ਨੂੰ ਹੋਰ ਕੰਮ ਕਰ ਲਾਂਗੇ ਜਿਹੜੇ ਆਪਣੇ ਰਹਿੰਦੇ ਨੇ। ਬਾਕੀ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਕੱਲ੍ਹ ਵਾਲੀ ਵੀਡੀਓ 'ਤੇ ਤੁਸੀਂ ਬਹੁਤ ਵਧੀਆ ਕਮੈਂਟ ਕਰੇ ਨੇ, ਸਾਰਿਆਂ ਨੇ ਮੇਰੇ ਬੱਚਿਆਂ ਨੂੰ ਵਿਸ਼ੇਸ਼ ਦਿੱਤੀਆਂ, ਵਧਾਈਆਂ ਦਿੱਤੀਆਂ। ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਅਤੇ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ, ਹੈ ਨਾ, ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ। ਲਓ ਜੀ, ਆਪਾਂ ਨੇ ਦਾਲ ਧਰਤੀ ਅਤੇ ਹੁਣ ਲੱਗ ਗਏ ਸੀਗੇ ਕੱਪੜੇ ਸਮੇਟਣ। ਕੱਪੜੇ ਪਏ ਸੀਗੇ ਮੇਰੇ ਰੱਖੇ ਹੋਏ ਸੀਗੇ ਮੰਜੇ 'ਤੇ, ਅੱਧ ਸੁੱਕੇ ਜਿਹੇ ਹੋ ਗਏ ਸੀ, ਵਿੱਚ ਵਿੱਚ ਗਿੱਲੇ ਰਹਿ ਗਏ, ਕਿਉਂਕਿ ਜੀ ਹਵਾ ਬਹੁਤ ਚੱਲ ਰਹੀ ਸੀ। ਨਾ ਤਾਂ ਤਾਰ 'ਤੇ ਖੜ੍ਹ ਰਹੇ ਸੀਗੇ ਕੱਪੜੇ, ਨਾ ਹੀ ਇੱਥੇ ਡੰਡਿਆਂ ਵਗੈਰਾ 'ਤੇ ਖੜ੍ਹ ਰਹੇ ਸੀਗੇ, ਥੱਲੇ ਗਿਰੀ ਜਾਂਦੇ ਸੀ। ਫਿਰ ਮੈਂ ਮੰਜੇ 'ਤੇ ਫੋਲੇ ਹੋਏ ਸੀਗੇ ਵੀ ਚੱਲ ਸੁੱਕ ਜਾਣਗੇ, ਅਤੇ ਮੰਜੇ 'ਤੇ ਹੀ ਫਿਰ ਜਿੰਨੇ ਕੁ ਸੁੱਕ ਗਏ ਆਪਾਂ ਹੁਣ ਟਾਈਮ ਲਾ ਲਾਂਗੇ, ਬਾਕੀਆਂ ਨੂੰ ਫੇਰ ਇੱਥੇ ਖਿਲਾਰ ਦਾਂਗੇ। ਹਵਾ ਨੇ ਨਾ ਕੱਪੜੇ ਥੱਲੇ ਹੀ ਸਿੱਟੀ ਜਾਂਦੀ ਤੀ, ਪਤਾ ਨਹੀਂ ਹੁਣ ਹਵਾ ਬਹੁਤ ਜ਼ਿਆਦਾ ਚੱਲਣ ਲੱਗ ਜਾਂਦੀ ਆ, ਇੱਕ ਆਪਣੇ ਉੱਪਰ ਕਰਕੇ ਥੋੜ੍ਹੀ ਜ਼ਿਆਦਾ ਲੱਗਦੀ ਆ। ਅੱਜ ਵੈਸੇ ਮੈਂ ਸਾਰੇ ਕੰਮ ਕਾਰਾਂ ਨੂੰ ਲੇਟ ਹੋ ਗਈ ਸੀਗੀ। ਅੱਜ ਵੀ ਆਪਾਂ ਚਲੇ ਗਏ ਸੀਗੇ ਪਿੰਡ, ਭੋਗ ਸੀਗਾ ਬਾਬੇ ਸ਼ਹੀਦਾਂ 'ਤੇ, ਅਤੇ ਉੱਥੇ ਚਲੇ ਗਏ ਸੀ, ਸੁਖਮਨੀ ਸਾਹਿਬ ਦੀ ਅਰਦਾਸ ਕਰਾਈ ਸੀਗੀ ਉਹਨਾਂ ਨੇ ਅਤੇ ਸੁਨੇਹਾ ਆਇਆ ਹੋਇਆ ਸੀਗਾ। ਮੈਂ ਕਿਹਾ ਚਲੋ ਫਿਰ ਹੈ ਨਾ ਜਾ ਆਉਂਦੇ ਹਾਂ। ਇੱਦਾਂ ਜਦੋਂ ਨਾ ਜਾਣਾ ਹੋਵੇ ਕਿਤੇ ਫਿਰ ਬਹੁਤ ਔਖਾ ਹੋ ਜਾਂਦਾ, ਕੰਮ ਆਪਣਾ ਕਿਸੇ ਲੋਟ ਨਹੀਂ ਆਉਂਦਾ ਹੈਗਾ। ਜਦੋਂ ਹੁਣ ਕਈ ਦਿਨ ਹੋ ਗਏ ਘੁੰਮਦਿਆਂ ਨੂੰ ਅਤੇ ਕੰਮ ਸਹੀ ਨਹੀਂ ਆ ਰਿਹਾ ਹੈਗਾ। ਅਤੇ ਸਵੇਰੇ ਬਸ ਮੋਟਾ ਮੋਟਾ ਕਰਕੇ ਚਲੇ ਗਏ ਸੀਗੇ, ਭਾਂਡੇ ਛੱਡ ਗਈ ਸੀ, ਝਾੜੂ ਵਗੈਰਾ ਲਾ ਗਈ ਸੀਗੀ, ਥੱਲੇ ਸਾਰਿਆਂ ਨੂੰ ਨਿਬੇੜ ਗਈ ਸੀ, ਉੱਪਰ ਸਿਰਫ ਝਾੜੂ ਝਾੜੂ ਲਾ ਕੇ ਗਈ ਸੀ ਅਤੇ ਰੋਟੀ ਪਕਾ ਗਈ ਸੀਗੀ ਉਹਦੇ ਪਾਪੇ ਦੀ, ਬਾਕੀ ਅਸੀਂ ਉੱਦਾਂ ਹੀ ਚਲੇ ਗਏ ਸੀਗੇ। ਅਤੇ ਫਿਰ ਆ ਕੇ ਲੱਗੀ ਸੀਗੀ ਕੰਮ ਕਾਰ ਕਰਨ। ਤਾਂ ਕਰਕੇ ਆਪਣੇ ਅੱਜ ਪਸ਼ੂਆਂ ਦਾ ਕੰਮ ਵੀ ਲੇਟ ਹੋ ਗਿਆ। ਅੱਜ ਆਪਣੇ ਕੋਲ ਪੱਠੇ ਵੀ ਹੈ ਨਹੀਂ ਵੱਢੇ ਹੋਏ ਅਤੇ ਉਹ ਵੀ ਵੱਢ ਕੇ ਫਿਰ ਪਾਵਾਂਗੇ। ਪਹਿਲਾਂ ਮੈਨੂੰ ਐ ਐਂ ਆ ਵੀ ਚਲੋ ਤੂੜੀ 'ਤੇ ਧਾਰਾਂ ਚੋਲਾਂਗੇ, ਬਾਅਦ 'ਚ ਵੱਢ ਕੇ ਪਾ ਦਾਂਗੇ, ਕਿਉਂਕਿ ਜੀ ਪੱਠੇ ਵੱਢਣ ਨੂੰ ਕਾਫੀ ਟਾਈਮ ਲੱਗ ਜਾਂਦਾ ਅਤੇ ਫਿਰ ਨਹੀਂ ਫਿਰ ਧਾਰਾਂ ਦਾ ਟਾਈਮ ਹੋ ਜਾਣਾ। ਵੀ ਪਹਿਲਾਂ ਮੈਂ ਕਿਹਾ ਚਲੋ ਧਾਰਾਂ ਚੋਲਾਂਗੇ, ਉਸ ਤੋਂ ਬਾਅਦ ਹੀ ਜਾਵਾਂਗੇ ਪੱਠੇ ਵੱਢਣ। ਅਤੇ ਇੱਥੇ ਹੁਣ ਆਪਾਂ ਸਾਰੇ ਟਹਿ ਮਾਰ ਕੇ ਰੱਖ ਦਾਂਗੇ। ਇਹ ਨਾ ਗਿੱਲੀਆਂ ਸੀਗੀਆਂ, ਜਦੋਂ ਮੈਂ ਹੱਥ ਪਾ ਕੇ ਦੇਖਿਆ ਨਾ ਜੇਬਾਂ ਵੀ ਗਿੱਲੀਆਂ, ਕਈ ਕੱਪੜੇ ਗਿੱਲੇ ਨਿਕਲ ਆਏ ਅਤੇ ਇਹ ਆਪਾਂ ਬਸ ਇੱਥੇ ਹੀ ਸੁੱਕਣੇ ਪਾ ਦਾਂਗੇ, ਦੁਬਾਰਾ ਮੰਜੇ 'ਤੇ ਖਿਲਾਰ ਦਾਂਗੇ, ਫਿਰ ਸੁੱਕ ਜਾਣਗੇ ਅਤੇ ਫਿਰ ਬਾਅਦ 'ਚ ਸਮੇਟ ਦਾਂਗੇ ਜਦੋਂ ਥੋੜ੍ਹੀ ਜਿਹੀ ਹੋਰ ਧੁੱਪਾਂ ਲੱਗ ਗਈ। ਹੁਣ ਤਾਂ ਸਿਰਫ ਮੈਂ ਪਸ਼ੂਆਂ ਕੋਲੇ ਜਾਊਂਗੀ, ਪਸ਼ੂਆਂ ਦੇ ਕੰਮ ਨਿਬੇੜਾਂਗੇ ਬਸ ਅਤੇ ਦਾਲ ਆਪਣੀ ਬਣੀ ਜਾਊਗੀ। ਤੁਹਾਨੂੰ ਦਿਖਾਉਂਦੇ ਹਾਂ, ਚੱਲਦੇ ਹਾਂ ਹੁਣ ਆਪਾਂ ਪਸ਼ੂਆਂ ਕੋਲ। ਦੇਖੋ ਇੱਧਰ ਖੜ੍ਹੀਆਂ ਨੇ, ਉਡੀਕ ਰਹੀਆਂ ਨੇ। ਅਤੇ ਪੱਠੇ ਅੱਜ ਵਿਚਾਰੀਆਂ ਨੂੰ ਪਾਏ ਨਹੀਂ ਗੇ, ਨਹੀਂ ਕਿੱਥੇ ਤਿੰਨ ਸਾਢੇ ਤਿੰਨ ਵਜੇ ਪਾ ਦਿੰਦੇ ਹਾਂ ਟੋਕਾ ਕਰਕੇ। ਲਓ ਜੀ, ਆਪਾਂ ਨੇ ਚੱਕ ਲਈਆਂ ਦਾਤੀਆਂ ਪੱਲੀਆਂ। ਥੋੜ੍ਹਾ ਚੀੜਾ ਹੋ ਗਿਆ ਨਾ ਘਾਹ, ਉਹਨੂੰ ਦਾਤੀ ਨਾਲ ਵੱਢਣਾ ਪੈਂਦਾ ਹੈ। ਅੱਗੇ ਤਾਂ ਦਾਤਰਾ ਫੇਰ ਦਿੰਦੇ ਸੀਗੇ, ਜਿੱਥੇ ਨਰਮ ਉੱਥੇ ਦਾਤਰੇ ਨਾਲ ਵੱਢ ਲਾਂਗੇ, ਬਾਕੀ ਨੂੰ ਆਪਾਂ ਦਾਤੀ ਨਾਲ ਵੱਢੂੰਗੀ ਮੈਂ। ਚਲੋ ਜੀ, ਚੱਲ ਪਏ ਖੇਤ ਨੂੰ। ਦੇਖੋ ਕਿੰਨੀ ਸੋਹਣੀ ਹਰਿਆਵਲ ਆ ਰਹੀ ਆ ਆਲੇ ਦੁਆਲੇ। ਹੁਣ ਤਾਂ ਕਣਕਾਂ ਨੇ ਵੀ ਰੰਗ ਵਟਾ ਲਿਆ। ਬਸ ਹੁਣ ਥੋੜ੍ਹਾ ਚਿਰ ਤੱਕ ਪੈ ਜੂਗੀ ਵਾਢੀ, ਬਾਹਲਾ ਟਾਈਮ ਨਹੀਂ ਖੜ੍ਹਦੀਆਂ ਕਣਕਾਂ ਹੁਣ। ਲਓ ਜੀ, ਇੱਥੇ ਸਹਿਜਪ੍ਰੀਤ ਹੁਣੀ ਆਏ ਹੋਏ ਸੀ ਨਾਲ ਅਤੇ ਸਹਿਜਪ੍ਰੀਤ ਦਾਤ ਨਾਲ ਵੱਢਣ ਲੱਗ ਗਿਆ ਸੀਗਾ, ਮੈਂ ਦਾਤੀ ਨਾਲ ਵੱਢ ਰਹੀ ਸੀਗੀ। ਅਤੇ ਜਿਸ ਕਾਰਨ ਸਾਡੇ ਨਾਲ ਭਰੀਆਂ ਪਵਾਊਗਾ, ਇਹ ਭਰੀਆਂ ਪਵਾਉਣ ਆਇਆ ਸੀਗਾ। ਅਤੇ ਫਿਰ ਤਿੰਨਾਂ ਚਾਰਾਂ ਲੱਗ ਕੇ ਫਟਾਫਟ ਸਾਰੇ ਕੰਮ ਨਿਬੇੜ ਲਿਆ। ਜਾਣ ਆਉਣ 'ਚ ਪਸ਼ੂਆਂ ਦਾ ਔਖਾ ਹੋ ਜਾਂਦਾ ਵਿਚਾਰਿਆਂ ਦਾ, ਇਹ ਟਾਈਮ ਸਿਰ ਸਾਰਾ ਟਾਈਮ ਖਰਾਬ ਹੋ ਜਾਂਦਾ। ਨਹੀਂ ਕਿੱਥੇ ਤਾਂ ਆਪਾਂ ਹੈ ਨਾ ਘਰੇ ਰਹਿ ਕੇ ਸਾਜਰੇ ਕੰਮ ਨਿਬੇੜ ਲੈਂਦੇ ਹਾਂ ਪਸ਼ੂਆਂ ਦਾ, ਕਿੱਥੇ ਲੇਟ ਹੋ ਜਾਂਦਾ। ਲਓ ਜੀ, ਲੱਗ ਗਏ ਭਰੀਆਂ ਪਾਉਣ ਅਤੇ ਉਸ ਤੋਂ ਬਾਅਦ ਫਿਰ ਟੋਕਾ ਕਰਕੇ ਆਪਾਂ ਨੇ ਪਾਤਾ ਸੀਗਾ ਅਤੇ ਬਸ ਇੱਥੇ ਲੱਗ ਗਈਆਂ ਕੱਖ ਖਾਣ। ਅਤੇ ਹੁਣ ਪਾਣੀ ਰਹਿ ਗਿਆ, ਛੇ ਕੁ ਵੱਜ ਗਏ ਸੀ ਇੱਥੇ ਪੱਠੇ ਪਾਉਂਦਿਆਂ ਨੂੰ, ਪਾਣੀ ਰਹਿ ਗਿਆ, ਉਹ ਬਾਅਦ 'ਚ ਆ ਕੇ ਪਿਲਾਵਾਂਗੇ। ਹੁਣ ਜਦੋਂ ਕੱਖ ਖਾ ਲੈਣਗੀਆਂ ਨਾ ਉਦੋਂ ਹੀ ਪਿਲਾਉਂਗੀ ਆ ਕੇ, ਪਹਿਲਾਂ ਨਹੀਂ ਪਿਲਾਉਂਦੀ ਹੈਗੀ। ਅਤੇ ਇੱਥੇ ਜਸਕਰਨ ਲੱਗਿਆ ਹੋਇਆ ਸੀਗਾ ਬੂਟੇ ਬੀਜਣ। ਇਹਨੂੰ ਬੂਟਿਆਂ ਦਾ ਬਹੁਤ ਸ਼ੌਂਕ ਆ, ਜਿੱਥੇ ਦੇਖਦਾ ਨਾ ਵੀ ਬੂਟੇ ਲੱਗੇ ਹੋਏ ਨੇ ਸੋਹਣੇ ਫੁੱਲਾਂ ਵਾਲੇ, ਉੱਥੋਂ ਹੀ ਪੱਟ ਕੇ ਲਿਆ ਕੇ ਲਾ ਦਿੰਦਾ।
ਅਤੇ ਆਹ ਦੋ ਹੁਣ ਲੈ ਕੇ ਆਇਆ, ਕਹਿੰਦਾ ਮੰਮੀ ਗੇਟਾਂ ਮੂਹਰੇ ਲਾਉਣੇ ਨੇ, ਨਾਲੇ ਛੱਡਦੇ ਨਹੀਂ ਜਾਨਵਰ, ਮਿੱਧ ਦਿੰਦੇ ਨੇ। ਫੇਰ ਇੱਥੇ ਬੀਜੀ ਜਾਂਦਾ ਇਹ, ਉਹੀ ਬੀਜਣ ਲੱਗਿਆ ਹੋਇਆ ਸੀਗਾ। ਚਲੋ ਜੀ, ਆ ਗਏ ਫੇਰ ਆਪਾਂ ਆਪਣੇ ਚੁੱਲ੍ਹੇ ਕੋਲ ਅਤੇ ਦਾਲ ਚੈੱਕ ਕਰੀ ਆ ਕੇ। ਵੈਸੇ ਤਾਂ ਮੈਂ ਜਸਕਰਨ ਨੂੰ ਭੇਜਤਾ ਸੀਗਾ, ਮੈਂ ਕਿਹਾ ਜਾ ਕੇ ਗੈਸ ਬੰਦ ਕਰਿਆ, ਅਤੇ ਕਾਫੀ ਟਾਈਮ ਲੱਗ ਗਿਆ ਨਾ ਆਪਾਂ ਨੂੰ, ਪੱਠੇ ਵੱਢੇ, ਫਿਰ ਟੋਕਾ ਕਰਿਆ ਅਤੇ ਜਾਨੂੰ ਦਾਲ ਐਨ ਘੁਲ ਗਈ ਸੀਗੀ ਅਤੇ ਪਾਣੀ ਵੀ ਐਨ ਜਲ ਗਿਆ ਸੀਗਾ ਦਾਲ ਦਾ, ਕਾਠੀ ਹੋ ਗਈ ਸੀਗੀ। ਉਹੀ ਮੈਂ ਥੱਲੋਂ ਹਿਲਾ ਰਹੀ ਸੀਗੀ ਸਮਾਰ ਕੇ, ਮੈਂ ਹਿਲਾ ਕੇ ਵਿੱਚ ਰਲ ਜੂਗੀ। ਅਤੇ ਇਹਦੇ ਵਿੱਚ ਆਪਾਂ ਨਾ ਹੁਣ ਗਰਮ ਕਰਕੇ ਪਾਣੀ ਪਾ ਦਾਂਗੇ। ਪਾਣੀ ਗਰਮ ਕਰਕੇ ਪਾਉਂਦੇ ਹੁੰਦੇ ਹਾਂ ਜਿਹੜਾ ਬਾਅਦ 'ਚ ਪਾਉਣਾ ਹੈ। ਕੁਛ ਪਹਿਲਾਂ ਪਾ ਦੂੰਗੀ, ਉਹ ਪਾ ਕੇ ਰਿਝਾ ਲਾਂਗੇ ਪਾਣੀ, ਅਤੇ ਕੁਛ ਤੜਕੇ ਦੇ ਵਿੱਚ ਪਾ ਲੈਂਦੇ ਹੁੰਦੇ ਹਾਂ। ਅੱਜ ਮੈਂ ਤੜਕਾ ਨਹੀਂ ਲਾਉਣਾ ਹੈਗਾ ਦਾਲ ਨੂੰ, ਅਤੇ ਇਸੇ ਤਰ੍ਹਾਂ ਹੀ ਖਾ ਲੈਣਗੇ ਬੱਚੇ। ਇਸ ਤੋਂ ਬਾਅਦ ਮੈਂ ਨਾ ਮਲਾਈ ਪਈ ਸੀਗੀ, ਉਹ ਰਿੜਕਤੀ ਸੀਗੀ, ਘਿਓ ਬਣਾਤਾ ਸੀ, ਮੱਖਣੀ ਬਣਾਤੀ ਸੀਗੀ, ਕਿਉਂਕਿ ਇਹ ਮਹਾਂ ਛੋਲਿਆਂ ਦੀ ਦਾਲ ਹੋਈ, ਮੂੰਗੀ ਛੋਲੇ, ਇਹਨਾਂ ਵਿੱਚ ਜਦੋਂ ਨਾ ਮੱਖਣੀ ਪਾਈ ਹੋਵੇ ਬਹੁਤ ਵਧੀਆ ਲੱਗਦੀ ਆ ਮੱਖਣੀ ਪਾ ਕੇ। ਫਿਰ ਮੈਂ ਇਹਨਾਂ ਨੂੰ ਮੱਖਣੀ ਕੱਢ ਕੇ ਰੱਖਤੀ ਸੀਗੀ, ਮੈਂ ਕਿਹਾ ਚਲੋ ਮੱਖਣੀ ਦੇ ਨਾਲ ਖਾ ਲੈਣਗੇ, ਵੀ ਤੜਕਾ ਆਪਾਂ ਸਵੇਰੇ ਹੀ ਲਾਵਾਂਗੇ। ਅੱਗੇ ਆਪਾਂ ਨਾਲ ਦੀ ਨਾਲ ਲਾ ਲੈਂਦੇ ਹਾਂ, ਅੱਜ ਫਿਰ ਮੈਂ ਤੜਕਾ ਨਹੀਂ ਲਾਇਆ ਹੈਗਾ। ਸਹਿਜਪ੍ਰੀਤ ਹੋਣੀ ਨਾ ਜਦੋਂ ਦਾਲ ਦੇ ਵਿੱਚ ਤੜਕਾ ਨਾ ਲੱਗਿਆ ਹੋਵੇ ਫਿਰ ਬਹੁਤ ਵਧੀਆ ਖਾ ਲੈਂਦੇ ਨੇ ਅਤੇ ਐਨ ਰੱਜ ਕੇ ਦਾਲ ਖਾ ਲੈਂਦੇ ਆ, ਨਹੀਂ ਨਹੀਂ ਖਾਂਦੇ ਹੈਗੇ ਜਦੋਂ ਤੜਕਾ ਲਾਇਆ ਹੋਵੇ। ਇਹਨਾਂ ਨੂੰ ਨਾ ਲਸਣ ਨਹੀਂ ਵਧੀਆ ਲੱਗਦਾ ਹੈਗਾ, ਅਤੇ ਫਿਰ ਵੀ ਮੈਂ ਲਸਣ ਜਦੋਂ ਤੜਕਾ ਲਾਉਂਦੀ ਹਾਂ ਧੱਕੇ ਨਾਲ ਪਾ ਦਿੰਦੀ ਹਾਂ, ਕਿਉਂਕਿ ਲਸਣ ਤਾਂ ਇੰਨਾ ਫਾਇਦੇਮੰਦ ਆ ਆਪਣੇ ਸਰੀਰ ਲਈ, ਹੈ ਨਾ। ਅਤੇ ਫਿਰ ਮੈਂ ਕੁੱਟ ਕੇ ਪਾ ਦਿੰਦੀ ਹੁੰਦੀ ਹਾਂ। ਜੇ ਮੈਂ ਸਾਬਤਾ ਪਾ ਦਾਂ ਨਾ ਉਸੇ ਤਰ੍ਹਾਂ ਫਿਰ ਕੱਢ ਕੱਢ ਸਿੱਟੀ ਜਾਣਗੇ। ਜ਼ਿਆਦਾਤਰ ਹੁਣ ਮੈਂ ਲਸਣ ਕੁੱਟ ਕੇ ਹੀ ਪਾਉਂਦੀ ਹੁੰਦੀ ਹਾਂ, ਫਿਰ ਨਹੀਂ ਇਹਨਾਂ ਨੂੰ ਪਤਾ ਲੱਗਦਾ ਹੈਗਾ, ਫਿਰ ਖਾ ਲੈਂਦੇ ਨੇ। ਲਓ ਜੀ, ਆਪਾਂ ਨੇ ਪਾਣੀ ਦਾ ਕੌਲਾ ਪਾਤਾ ਅਤੇ ਐਨ ਦਾਲ ਨੂੰ ਫਿਰ ਹਿਲਾ ਕੇ ਨਾ ਹੁਣ ਇਹਦੇ 'ਤੇ ਸੇਕ ਲਗਾਵਾਂਗੇ। ਸੇਕ ਲਗਾ ਕੇ ਬਸ ਹੁਣ ਇਹ ਨਾਲ ਦੀ ਨਾਲ ਆਟਾ ਗੁੰਨ ਲੂੰਗੀ, ਆਟਾ ਗੁੰਨ ਕੇ ਚੁੱਲ੍ਹੇ 'ਤੇ ਰੋਟੀ ਪਕਾਵਾਂਗੇ ਆਪਾਂ। ਅਤੇ ਬਾਕੀ ਜੀ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ ਅਤੇ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਮਿਲਦੇ ਹਾਂ ਜੀ ਕੱਲ੍ਹ ਨੂੰ।